ਗੁਰੂ ਨਾਨਕ ਪਦ ਪੰਕਜ ਬੰਦਨ, ਸਿਮਰੋ ਅੰਗਦ ਦੂਖ ਨਿਕੰਦਨ, ਦੂਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ, ਸ੍ਰੀ ਗੁਰੂ ਰਾਮਦਾਸ ਗੁਣ ਗਾਉ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਸ਼ੁਭ ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ਼੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਬਿਸਾਲਾ, ਸਿੰਘ ਬਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗਦੀਸ਼ਾ। ਯਾ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵੈਰਾਗ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਊਦਤ ਬੰਦੋ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਸਤਿਗੁਰੂ, ਏਕੰਕਾਰਾ ਸਤਿਗੁਰੂ। ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਫਤਿਹ ਹੈ, ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸ਼ਨ ਸੋਏ। ਮਿਲ ਹੱਥਾ ਵਥ ਗਿਰ ਗਿਰ ਪਰਤ ਤੁੰਡ ਮੁੰਡ ਫੋੜਨ ਕਰਹਿ। ਪੁਨ ਫਰਕ ਪਰਤ ਦੋਹ ਦਿਸ਼ਨ ਮੈਂ ਤਰਾਸ ਧਰਤ ਇਤ ਉਤ ਟਰਹਿ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵੱਡ ਭਾਗੀ ਸਤਸੰਗੀ ਜਨੋ, ਆਓ ਗੁਰਫਤਿਹ ਪ੍ਰਵਾਨ ਕਰੋ ਜੀ। ਸਾਰੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਮਕੌਰ ਸਾਹਿਬ ਦੀ ਕੱਚੀ ਗੜੀ ਵਿੱਚ ਧੰਨ ਧੰਨ ਬਾਬਾ ਸਾਹਿਬਜ਼ਾਦਾ ਅਜੀਤ ਸਿੰਘ ਜੀ ਮੈਦਾਨੇ ਜੰਗ ਵਿੱਚ ਉਹਨਾਂ ਦੇ ਜ਼ਹੂਰ ਆਪਾਂ ਸਰਵਣ ਕਰ ਰਹੇ ਹਾਂ। ਸਤਿਗੁਰੂ ਤੇ ਹੋਰ ਗੁਰਸਿੱਖ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਉਹਨਾਂ ਦੀ ਜੰਗ ਨੂੰ ਵੇਖ ਰਹੇ ਨੇ। ਸਤਿਗੁਰੂ ਨਾਲ ਨਾਲ ਤੀਰਾਂ ਦੀ ਵਰਖਾ ਕਰਦੇ ਹਨ। ਪੰਜ ਸਿੰਘ ਗੁਰੂ ਸਾਹਿਬਾਂ ਦੇ ਨਾਲ, ਸੁਪੁੱਤਰ ਦੇ ਨਾਲ ਜੂਝ ਰਹੇ ਹਨ। ਬਹੁਤ ਵੱਡਾ ਦੁਸ਼ਮਣ ਦੀ ਸੈਨਾ ਦਾ ਨੁਕਸਾਨ ਕੀਤਾ, ਵੱਡੇ ਵੱਡੇ ਜਰਨੈਲਾਂ ਨੂੰ ਮਾਰ ਮੁਕਾਇਆ। ਜੇਰਦਸ ਨਾਂ ਦਾ ਇੱਕ ਜਰਨੈਲ ਆਪਣੀ ਸਾਰੀ ਸੈਨਾ ਲੈ ਕੇ ਬਹੁਤ ਸਾਰੀਆਂ ਗੋਲੀਆਂ ਇੱਕੋ ਦਮ ਚਲਾਉਂਦਾ ਹੈ। ਚਲੀ ਤੁਪਕ ਅਣਗਿਣਤ ਲੱਗੀ, ਸਿੰਘਣ ਤਨ ਆਈ। ਸਿੰਘਾਂ ਦੇ ਸਰੀਰ ਵਿੱਚ ਉਹਨਾਂ ਗੋਲੀਆਂ ਨੇ ਛੇਕ ਕੀਤੇ, ਛਾਤੀਆਂ ਵਿੰਨ੍ਹ ਦਿੱਤੀਆਂ। ਭੀਜੇ ਰੁਦਰ ਸਰੀਰ ਚੀਰ ਲਾਲੀ ਉਗਰਾਈ। ਸਾਰੇ ਨਾਲ ਦੇ ਸਿੰਘਾਂ ਦੇ ਕੱਪੜੇ ਖੂਨ ਦੇ ਨਾਲ ਲੱਥਪੱਥ ਹੋ ਗਏ। ਧਰਤੀ ਪਹਿਲੋਂ ਹੀ ਲਾਲ ਸੀ, ਦਸਤਾਰਾਂ ਤੇ ਖੂਨ ਦੇ ਛਿੱਟੇ ਪਏ।
ਸਤਿਗੁਰੂ ਉੱਚੀ ਮਮਕੀ ਤੋਂ ਇਹ ਸਾਰੀ ਦਸ਼ਾ ਵੇਖਦੇ ਨੇ। ਸਿੰਘਾਂ ਦੇ ਨਾਲ ਇਹਦੀ ਸੈਨਾ ਦਾ ਕਿਵੇਂ ਭੇੜ ਹੋਇਆ, ਉਹ ਕਿਵੇਂ ਆਪਣਾ ਤਨ ਕੌਮ ਤੋਂ ਨਿਛਾਵਰ ਕਰਦੇ ਨੇ, ਅੱਜ ਦੇ ਪ੍ਰਸੰਗ ਵਿੱਚ ਇਹਦਾ ਜ਼ਿਕਰ ਕੀਤਾ ਹੈ। ਮਿਲ ਹਥਾਵਤ ਗਿਰ ਗਿਰ ਪਰਤ ਤੁੰਡ ਮੁੰਡ ਫੋੜਨ ਕਰਹਿ, ਪੁਨ ਫਰਕ ਪਰਤ ਦੋਹੁ ਦਿਸ਼ਨ ਮੈਂ ਤਰਾਸ ਧਰਤ ਇਤ ਉਤ ਟਰਹਿ। ਹੁਣ ਜੰਗ ਨੇੜੇ ਹੈ, ਸੈਨਾ ਦੇ ਮੱਧ ਵਿਚਾਲੇ ਜਾ ਕੇ ਲੜ ਰਹੇ ਨੇ ਸਿੰਘ। ਬੜੀ ਦੂਰ ਤੱਕ ਚਲੇ ਗਏ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ। ਦੁਸ਼ਮਣ ਦੀ ਸੈਨਾ ਦਾ ਘੇਰਾ ਵੱਡਾ ਹੋ ਗਿਆ। ਨੇੜੇ ਕਿਰਪਾਨਾਂ ਦੇ ਜੰਗ ਦੇ ਨਾਲ ਇਹਨਾਂ ਨੇ ਕਿਸੇ ਦਾ ਮੂੰਹ ਵੱਢਿਆ, ਕਿਸੇ ਦਾ ਸਿਰ ਫੋੜਿਆ। ਹੁਣ ਫਰਕ ਪਰਤ ਤੋਂ ਦਿਸਣ ਮੈਂ ਫਿਰ ਥੋੜ੍ਹਾ ਜਿਹਾ ਫਰਕ ਪੈ ਜਾਂਦਾ ਹੈ, ਪਿੱਛੇ ਹਟ ਜਾਂਦੇ ਨੇ। ਤਰਾਸ ਧਰਤ ਡਰਦੇ ਨੇ, ਇੱਧਰ ਉੱਧਰ ਡਰੈ, ਇੱਧਰ ਉੱਧਰ ਹੋ ਜਾਂਦੇ ਨੇ ਸੈਨਾ ਦੇ ਸਿਪਾਹੀ। ਸੂਬੇਦਾਰ ਫਿਰ ਵੰਗਾਰਦੇ ਨੇ, ਕਿਉਂ ਪਿੱਛੇ ਹਟ ਰਹੇ ਹੋ, ਛੇਤੀ ਇਹਨਾਂ ਨੂੰ ਖਤਮ ਕਰ ਦਿਓ ਤਾਂ ਅਸੀਂ ਬਚਾਂਗੇ, ਬੜਾ ਨੁਕਸਾਨ ਕਰ ਰਹੇ ਨੇ। ਕਰਹਿ ਸ਼ੀਘਰਤਾ ਅਧਿਕ ਗੁਰੂ ਸੁਤ ਸਰ ਬਰਖਾਵੈ, ਬੇਦਤ ਦੁਸ਼ਮਨ ਦੇਹ ਗਿਰੇ ਧਰ ਪਰ ਤੜਫਾਵੈ। ਧੰਨ ਧੰਨ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ ਦੀ ਏਡੀ ਵੱਡੀ ਪ੍ਰੈਕਟਿਸ ਹੈ ਵੀ ਉਹ ਇਹਨਾਂ ਨੂੰ ਸ਼ਸਤਰ ਚਲਾਉਣ ਹੀ ਨਹੀਂ ਦਿੰਦੇ। ਪਹਿਲੇ ਤੀਰ ਜਿੰਨੇ ਚਿਰ ਨੂੰ ਇਹ ਤਿਆਰੀ ਕਰਦੇ ਨੇ, ਦੂਰੋਂ ਤੇ ਵਾਰ ਹੋ ਰਹੇ ਨੇ, ਨੇੜੇ ਵਾਲੇ ਜਿੰਨੇ ਚਿਰ ਨੂੰ ਤਿਆਰੀ ਕਰਦੇ ਨੇ ਓਨਾ ਚਿਰ ਆਪਣਾ ਤੀਰ ਚਲਾ ਕੇ ਅਨੰਤ ਵਿਆਖੀਆਂ ਨੂੰ ਇੱਕ ਵਾਰੀ ਮੌਤ ਦੇ ਘਾਟ ਉਤਾਰ ਦਿੰਦੇ ਹਨ। ਕਰਹਿ ਸ਼ੀਘਰਤਾ ਛੇਤੀ ਛੇਤੀ, ਅਧਿਕ ਬਹੁਤ ਜ਼ਿਆਦਾ, ਗੁਰੂ ਸੁਤ ਸਰ ਬਰਖਾਵੈ, ਤੀਰਾਂ ਦੀ ਵਰਸ਼ਾ ਬਰਖਾ। ਬੇਦਤ ਦੁਸ਼ਮਣ ਦੇਹ ਗਿਰੇ, ਦੁਸ਼ਮਣ ਦੇ ਸਰੀਰਾਂ ਨੂੰ ਇਹ ਤੀਰ ਵਿੰਨ੍ਹਦੇ ਨੇ, ਉਹ ਧਰਤੀ ਤੇ ਡਿੱਗਦੇ ਹਨ। ਧਰ ਪਰ ਤੜਪਾਵੈਂ, ਤੜਫਦੇ ਨੇ, ਅਜੇ ਮਰੇ ਨਹੀਂ, ਹਾਏ ਹਾਏ ਪੁਕਾਰਾਂ ਕਰਦੇ ਨੇ। ਅੱਧੇ ਕੁ ਤੇ ਉਹਨਾਂ ਦੀਆਂ ਜਿਹੜੀਆਂ ਪੁਕਾਰਾਂ ਨੇ, ਚੀਕਾਂ ਸੁਣ ਕੇ ਭੱਜ ਜਾਂਦੇ ਨੇ ਵੀ ਆਪਣਾ ਵੀ ਇਹ ਹਾਲ ਹੋਣਾ, ਕਿਉਂ ਪੰਗਾ ਲੈ ਰਹੇ ਹੋ, ਕਿਉਂ ਲੜ ਰਹੇ ਹੋ, ਕਿਉਂ ਇਸ ਤਰ੍ਹਾਂ ਕਰ ਰਹੇ ਹੋ, ਕਿ ਇੰਝ ਨਹੀਂ ਕਰਨਾ ਚਾਹੀਦਾ, ਚਲੇ ਜਾਓ, ਛੇਤੀ ਦੂਰ ਹੋ ਜਾਓ। ਭਾਵੇਂ ਸੂਬੇਦਾਰ ਕਹਿੰਦੇ ਨੇ ਨੇੜੇ ਹੋ, ਪਰ ਇਹ ਤੇ ਡਰਦੇ ਦੌੜ ਰਹੇ ਨੇ। ਫਿਰ ਯਤਨ ਕਰਦੇ ਹਨ, ਤੱਕ ਤੱਕ ਗੁਲਕਾਂ ਹਤੈ ਨਹੀਂ ਕੋ ਲਾਗਨ ਪਾਵੈ, ਕਰਹਿ ਚਲਾਕੀ ਚਰਨ ਚਹੁ ਦਿਸ ਚਿਤੈ ਚਲਾਵੈ। ਹੁਣ ਵੈਰੀ ਜਿਹੜੇ ਨੇ ਦੂਰੋਂ ਗੋਲੀਆਂ ਚਲਾਉਂਦੇ ਨੇ, ਕਿਉਂਕਿ ਗੋਲੀ ਦੂਰੋਂ ਵਾਰ ਕਰਦੀ, ਪਰ ਬਾਬਾ ਸਾਹਿਬ ਪਿੱਛੇ ਹਟ ਜਾਂਦੇ ਨੇ, ਇਹਨਾਂ ਦੇ ਸਿਪਾਹੀਆਂ ਨੂੰ ਵੱਜਦੀ, ਉਹ ਮਰ ਜਾਂਦੇ ਨੇ।
ਸਾਹਿਬਾਂ ਦੇ ਸੁਪੁੱਤਰ ਨੂੰ ਕੋਈ ਗੋਲੀ ਨਹੀਂ ਲੱਗਦੀ। ਗੁਰੂ ਸੁੱਤ ਪੈਰਾਂ ਦੀ ਚਲਾਕੀ ਕਰਦਾ, ਭਾਵ ਕਿ ਇੱਕ ਥਾਂ ਤੇ ਖਲੋਂਦੇ ਹੀ ਨੇ, ਫਿਰ ਸਵੇਰੇ ਤੱਕ ਕੇ ਤੀਰ ਮਾਰਦੇ ਨੇ। ਜਦੋਂ ਦਿਸਦਾ ਗੋਲੀ ਆ ਰਹੀ ਹੈ, ਝਟਪਟ ਇੱਧਰ ਹੋ ਜਾਂਦੇ। ਇਹ ਗੁਰੂ ਸੁਪੁੱਤਰ ਦੀ ਗੱਲ ਨਹੀਂ ਸੀ। ਸਾਨੂੰ ਸਾਰਿਆਂ ਨੂੰ ਗੁਰੂ ਨੇ ਤਾਂ ਪੁੱਤਰ ਆਖਿਆ। ਅੱਜ ਵੀ ਤੁਸੀਂ ਵੇਖੋ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ ਛੋਟੇ ਛੋਟੇ ਬੱਚੇ ਬੜੇ ਤੇਜ਼ ਤਰਾਰ ਤਰੀਕੇ ਨਾਲ ਤਰੀਕੇ ਨਾਲ ਗੱਤਕਾ ਖੇਡਦੇ ਨੇ। ਆਪਾਂ ਸਿੱਖ ਹੁੰਦਿਆਂ ਇਹ ਚੀਜ਼ਾਂ ਸਿਖਾਈਆਂ ਨਹੀਂ। ਹਰ ਗੁਰੂ ਘਰ 'ਚ ਇਹ ਪ੍ਰਬੰਧ ਹੋਣਾ ਚਾਹੀਦਾ ਵੀ ਫਰੀ ਸਿਖਲਾਈ ਦਿੱਤੀ ਜਾਏ ਬੱਚਿਆਂ ਨੂੰ, ਖਾਸ ਤੌਰ ਤੇ ਧੀਆਂ ਨੂੰ। ਸਿਰ ਤੇ ਦਮਾਲਾ ਸਜਾਇਆ ਹੋਵੇ, ਚੰਗੀ ਗਾਤਰੇ ਕਿਰਪਾਨ ਹੋਵੇ, ਸਿਰ ਤੇ ਚੁੰਨੀ ਹੋਵੇ, ਕਿਸੇ ਦੀ ਹਿੰਮਤ ਤਹੱਈਆ ਨਹੀਂ ਪੈਂਦਾ ਵੀ ਉਸ ਧੀ ਵੱਲ ਕੋਈ ਮਾੜੀ ਨਜ਼ਰ ਨਾਲ ਤੱਕ ਜਾਏ। ਸਾਡੇ ਸੰਸਾਰ ਦੇ ਵਿੱਚ, ਖਾਸ ਕਰ ਤੇ ਭਾਰਤ ਵਰਸ਼ ਵਿੱਚ ਮਾੜੀਆਂ ਘਟਨਾਵਾਂ ਕਿਉਂ ਵਾਪਰੀਆਂ? ਗਿਆਨੀ ਸੰਤ ਸਿੰਘ ਮਸਕੀਨ ਕਹਿੰਦੇ ਸਨ, ਇੱਥੇ ਅਸੀਂ ਤਨ ਦੀ ਪ੍ਰਦਰਸ਼ਨੀ ਕਰ ਰਹੇ ਹਾਂ। ਸਰੀਰ ਨੂੰ ਢੱਕ ਕੇ ਕੱਪੜੇ ਪਹਿਨਣੇ ਬੇਅੰਤ ਧੀਆਂ ਨੇ ਛੱਡ ਦਿੱਤਾ। ਵਿਖਾਵਾ ਪ੍ਰਗਟ ਕੀਤਾ ਜਾਂਦਾ ਸਰੀਰ ਨੂੰ, ਉਹਨਾਂ ਨਾਲ ਮੰਦਭਾਗੀਆਂ ਘਟਨਾਵਾਂ ਵਾਪਰਦੀਆਂ ਨੇ। ਫਿਰ ਫਿਰ ਸਮੁੱਚੇ ਦੇਸ਼ ਨੂੰ ਫਿਰ ਸ਼ਰਮਿੰਦਾ ਤੇ ਹੋਣਾ ਪੈਂਦਾ, ਫਿਰ ਵੰਗਾਰ ਪਾਉਂਦੇ ਨੇ ਵੀ ਇਹਨਾਂ ਦੀ ਸਹਾਇਤਾ ਕਰੋ। ਪਹਿਲਾਂ ਕਿਉਂ ਨਹੀਂ ਸੁਧਾਰ ਕੀਤਾ ਜਾਂਦਾ? ਗੁਰੂ ਨੇ ਸਰੀਰ ਤਨ ਪ੍ਰਦਰਸ਼ਨ ਲਈ ਨਹੀਂ, ਸਿੱਖ ਦਾ ਸਰੀਰ ਗੁਰੂ ਆਖਿਆ ਸੀ ਪੂਰਾ ਢੱਕਿਆ ਹੋਵੇ, ਸਿਰ ਦਸਤਾਰ, ਚੁੰਨੀ, ਇਹ ਸਰਦਾਰੀ ਦੇ ਚਿੰਨ੍ਹ ਸਨ, ਇਹ ਸਾਨੂੰ ਦਿੱਤੇ। ਇੱਥੇ ਉਹ ਮਾਵਾਂ ਪੈਦਾ ਹੋਈਆਂ ਮਾਈ ਭਾਗੋ ਵਰਗੀਆਂ, ਜਿਨ੍ਹਾਂ ਨੇ ਆਖਿਆ ਆਓ ਸਿੰਘੋ, ਵੀ ਜੇ ਸੱਚੀ ਮੁੱਚੀ ਸਿੱਖ ਹੋ ਜਾਂ ਤੇ ਸਾਡੀਆਂ ਚੂੜੀਆਂ ਪਾ ਲਓ, ਨਹੀਂ ਤੇ ਜਾਓ ਲੜੋ, ਤੁਹਾਡਾ ਗੁਰੂ ਤੁਹਾਨੂੰ ਨਹੀਂ ਬੁਲਾਏਗਾ, ਤੁਹਾਨੂੰ ਜਾਣਾ ਪੈਣਾ ਹੈ। ਅਜੇ ਵੀ ਉਹ ਤੁਹਾਨੂੰ ਪਿਆਰ ਕਰਦਾ ਦਿਲੋਂ, ਉਹਨੂੰ ਪਤਾ ਹੈ ਰੁੱਸੇ ਹੋਏ ਆ ਜਾਓਗੇ। ਤੇ ਗਏ ਸਿੰਘ, ਉਹਨਾਂ ਨੂੰ ਚਾਲੀ ਮੁਕਤੇ ਆਖਿਆ ਜੀ। ਕਹਿਣ ਲੱਗੇ ਬੜੀ ਤੇਜ਼ ਤਰੀਕੇ ਦੇ ਨਾਲ ਤੀਰਾਂ ਦੀ ਵਰਖਾ ਉਧਰੋਂ ਸਤਿਗੁਰੂ ਛੱਡਦੇ ਨੇ। ਹੈਰਾਨ ਹੋ ਰਹੇ ਨੇ ਦੁਸ਼ਮਣ ਵੀ ਕੋਈ ਗੋਲੀ ਵੀ ਨਹੀਂ ਲੱਗ ਰਹੀ। ਇੱਧਰ ਉੱਧਰ ਘੁੰਮ ਜਾਂਦੇ ਨੇ। ਰਨ ਖੇਤ ਬਿਖੈ ਇਤ ਉਤ ਫਿਰਤ, ਫਾਂਦਤ ਦੌਰਤ ਛਤਰ ਹੱਥ। ਮੈਦਾਨੇ ਜੰਗ ਵਿੱਚ ਇੱਧਰ ਉੱਧਰ ਘੁੰਮਦਿਆਂ ਤੀਰ ਨਾਲ ਤਲਵਾਰ ਨਾਲ ਵਾਰ ਕਰੀ ਜਾ ਰਹੇ ਨੇ। ਸਭ ਕਰਤ ਬਲੋਕਨ ਜੰਗ ਕੋ ਹੂਤ ਅਚੰਭੈ ਮਹਿਤ ਚਿੱਤ। ਸਾਰੇ ਹੈਰਾਨ ਹੋ ਰਹੇ ਹਨ ਵੀ ਇਹ ਕੀ ਵਾਪਰ ਰਿਹਾ ਹੈ, ਇਹ ਤੇ ਹਟ ਹੀ ਨਹੀਂ ਰਹੇ। ਨਿਖਟਿਓ ਤਬੈ ਨਿਖੰਗ ਬਾਣ ਸਭ ਦੀਏ ਚਲਾਈ, ਕੋਪ ਨਾ ਹੋਇਓ ਸ਼ਾਂਤ ਹੇਰ ਦੁਸ਼ਟਨ ਖੁਟਿਆਈ। ਇਤਿਹਾਸਕਾਰ ਕਹਿੰਦਾ ਹੈ ਜਿੰਨੇ ਕੁ ਤੀਰ ਪਿਤਾ ਗੁਰਦੇਵ ਨੇ ਦੇ ਕੇ ਭੇਜਿਆ ਸੀ ਹੁਣ ਖਤਮ ਹੋ ਗਏ।
ਪਰ ਸਤਿਗੁਰਾਂ ਆਖਿਆ ਸੀ ਤੁਸੀਂ ਨਹੀਂ ਮੰਨੇ, ਮਾਤਾ ਨੇ, ਪੁੱਤਰਾਂ ਨੇ, ਸਿੱਖਾਂ ਨੇ ਕਿਹਾ ਸੀ ਛੱਡ ਦਿਓ ਅਨੰਦਪੁਰ ਸਾਹਿਬ, ਮੈਂ ਨਹੀਂ ਸੀ ਛੱਡਣਾ ਚਾਹੁੰਦਾ, ਹੁਣ ਮਜ਼ਾ ਚਖਾਓ। ਇਹਨਾਂ ਨੇ ਝੂਠੀਆਂ ਕਸਮਾਂ ਖਾਧੀਆਂ ਨੇ, ਆਪਾਂ ਨਹੀਂ ਸੀ ਇਹਨਾਂ ਨੂੰ ਮਾਰਨਾ ਚਾਹੁੰਦੇ, ਇਹ ਆਪ ਮਰਨ ਵਾਸਤੇ ਸਾਡੇ ਕੋਲ ਆਏ ਨੇ। ਦਸ ਲੱਖ ਸ਼ਾਹੀ ਸੈਨਾ ਲੈ ਕੇ ਇਹ ਰਾਜਪੂਤ ਰਾਜੇ ਸਾਡੇ ਹੱਥੋਂ ਮਰਨਾ ਚਾਹੁੰਦੇ ਹਨ। ਸਾਨੂੰ ਤੇ ਇਹਨਾਂ ਕਿਹਾ ਸੀ, ਅਸੀਂ ਤੇ ਆ ਗਏ ਸ਼ਾਂਤਮਈ ਤਰੀਕੇ ਨਾਲ, ਉਦੋਂ ਤੁਸੀਂ ਸਾਡੀ ਗੱਲ ਨਹੀਂ ਮੰਨੀ, ਅੱਜ ਮੰਨ ਲਓ, ਅੱਜ ਨਾ ਕਸਰ ਛੱਡਿਓ, ਜਿੰਨੇ ਮਾਰ ਸਕਦੇ ਹੋ ਮਾਰ ਦਿਓ, ਬਸ ਸਜ਼ਾ ਦਿਓ ਇਹਨਾਂ ਨੂੰ ਝੂਠੀਆਂ ਕਸਮਾਂ ਦੀ। ਇਹਨਾਂ ਨੇ ਧਾਰਮਿਕ ਗ੍ਰੰਥਾਂ ਦੀ ਕਸਮ ਖਾਧੀ ਹੈ, ਉਹਦੀ ਇਹਨਾਂ ਨੂੰ ਸਜ਼ਾ ਦੇ ਦਿਓ। ਭਾਈ ਸਾਹਿਬ ਕਹਿੰਦੇ ਨੇ ਸ਼ਾਂਤ ਨਹੀਂ ਹੋਇਆ ਮਨ, ਬਹੁਤ ਸਾਰੇ ਦੁਸ਼ਮਣਾਂ ਨੂੰ ਮਾਰ ਲਿਆ ਪਰ ਤੀਰ ਖਤਮ ਹੋ ਗਏ। ਕੋਪ ਨਾ ਹੋਇਓ ਸ਼ਾਂਤ ਹੇਰ ਦੁਸ਼ਟਨ ਖਟਿਆਈ। ਉਹਨਾਂ ਦਾ ਖੱਟਾਪਣ, ਉਹਨਾਂ ਦੀ ਬੇਈਮਾਨੀ ਇਹ ਚੇਤੇ ਆਉਂਦੀ, ਪਿਤਾ ਗੁਰਦੇਵ ਦੇ ਬਚਨ ਚੇਤੇ ਆਉਂਦੇ ਨੇ। ਸਮਾਂ ਆਖਿਆ ਸੀ ਠਹਿਰ ਜਾਓ, ਅੱਠ ਮਹੀਨੇ ਕੱਟੇ ਨੇ, ਮਹੀਨਾ ਕੱਟੋ, ਫਿਰ ਉਹਨਾਂ ਆਖਿਆ ਹਫ਼ਤਾ ਹੀ ਕੱਢ ਲਓ। ਅੱਠ ਪਹਿਰਾਂ ਤੇ ਆ ਗਏ, ਅੱਠ ਘੜੀਆਂ ਤੇ ਆ ਗਏ। ਇਹਨਾਂ ਆਖਿਆ ਨਹੀਂ ਜੀ ਹੁਣ ਨਹੀਂ ਲੜ ਸਕਦੇ, ਹੈ ਹੀ ਬੜਾ ਔਖਾ, ਇੰਨੇ ਸਮੇਂ ਤੋਂ ਭੋਜਨ ਨਾ ਚੰਗੀ ਤਰ੍ਹਾਂ ਮਿਲਣਾ, ਫਿਰ ਜੰਗ ਕਰਨਾ, ਰੋਜ਼ ਦੁਸ਼ਮਣ ਵਾਰ ਕਰ ਰਿਹਾ ਹੈ, ਪਾਣੀ ਤੱਕ ਬੰਦ ਕਰ ਦਿੱਤਾ ਗਿਆ ਜੀ। ਅੱਜ ਤੁਸੀਂ ਵੇਖਿਆ ਸਮੇਂ ਦੀ ਸਰਕਾਰ ਕੀ ਕਰਦੀ, ਜਿੱਥੇ ਸਰਕਾਰ ਦੇ ਖਿਲਾਫ ਕੋਈ ਬੈਠਾ ਹੈ ਉਸ ਏਰੀਆ ਦਾ ਨੈਟਵਰਕ ਬੰਦ ਕਰ ਦਿੱਤਾ ਜਾਂਦਾ ਹੈ। ਉਦੋਂ ਰਾਸ਼ਨ ਬੰਦ ਕੀਤਾ ਜਾਂਦਾ ਸੀ, ਹੁਣ ਇਹ ਵੀ ਗੱਲ ਨਹੀਂ ਨਾ ਆਪਣੇ ਕਿਸੇ ਤੱਕ, ਉਦੋਂ ਗੱਲਬਾਤ ਪਹੁੰਚਦੀ ਨਹੀਂ ਸੀ। ਤਾਂ ਹੀ ਤੇ ਬਾਬਾ ਸਾਹਿਬ ਬਾਬਾ ਦੀਪ ਸਿੰਘ ਜੀ ਸਤਿਗੁਰਾਂ ਨਾਲ ਰੋਸ ਪ੍ਰਗਟ ਕਰਦੇ ਨੇ ਵੀ ਤੁਹਾਡਾ ਦੀਪਾ ਸਾਂ, ਤੁਸੀਂ ਜੰਗ ਵੇਲੇ ਬੁਲਾਇਆ ਨਹੀਂ। ਕਹਿਣ ਲੱਗੇ ਜਦੋਂ ਸਮਾਂ ਆਇਆ ਤੁਹਾਡੀ ਵੀ ਜੰਗ 'ਚ ਹੀ ਸੇਵਾ ਲਵਾਂਗੇ, ਜੰਗ 'ਚ ਹੀ ਸ਼ਹੀਦ ਹੋਣਾ, ਤੁਸੀਂ ਪਹਿਲੋਂ ਕਰ ਦਿੱਤੇ ਸੀ ਬਚਨ। ਆਉਣਾ ਬਾਪੂ ਜੀ ਦਾ ਸਤਾਈ ਤਰੀਕ ਨੂੰ ਦਿਹਾੜਾ, ਉੱਥੇ ਬੜੀਆਂ ਕਥਾਵਾਂ ਸੁਣਾਂਗੇ ਜੀ। ਕੋਈ ਲਿਖ ਲਿਖ ਪੜ੍ਹਿਆ ਤੇਤਾ ਕੜਿਆ ਆਖੇਗਾ ਨਹੀਂ ਜੀ ਸ੍ਰੀ ਸੀਸ ਤੇ ਲੱਥਾ ਹੀ ਨਹੀਂ ਸੀ ਜੀ, ਇਸ ਤਰ੍ਹਾਂ ਹੋ ਜਾਂਦਾ, ਇੰਝ ਹੋ ਜਾਂਦਾ। ਅਸੀਂ ਬਸ ਨਾ ਨਿਤਨੇਮ ਕੀਤਾ, ਨਾ ਬਾਣੀ ਪੜ੍ਹੀ, ਨਾ ਇਤਿਹਾਸ ਵਾਚਿਆ, ਨਾ ਪੜ੍ਹਿਆ, ਬਸ ਤੋਤਾ ਰਟਨ ਕਰਕੇ ਗੱਲਾਂ ਸੁਣ ਸੁਣ ਕੇ ਝੂਠੀਆਂ ਸੱਚੀਆਂ ਸਾਖੀਆਂ ਬਣਾ ਦਿੱਤੀਆਂ। ਸਾਡਾ ਨੇਮ ਹੀ ਨਹੀਂ ਰਿਹਾ, ਭਾਵਨਾ ਨਹੀਂ ਰਹੀ। ਸੀਸ ਲੱਥਾ ਸੀ, ਤਲੀ ਤੇ ਧਰਿਆ ਸੀ ਤੇ ਹਰਿਮੰਦਰ ਸਾਹਿਬ ਤੱਕ ਉਹ ਗਏ ਸਨ। ਇਹਨੂੰ ਕੋਈ ਨਹੀਂ ਝੁਠਲਾ ਸਕਦਾ। ਪਰ ਸਾਨੂੰ ਸਾਡੇ ਆਪਣਿਆਂ ਦੇ ਰਾਹੀਂ ਉਹਨਾਂ ਨੂੰ ਧਨ ਦੇ ਕੇ ਸਮੇਂ ਦਾ ਹਾਕਮ ਜਿਹੜਾ ਉਹ ਬਹੁਤ ਕੁਝ ਗਲਤ ਪ੍ਰਚਾਰ ਕਰਾਉਂਦਾ ਹੈ।
ਸਾਡੀਆਂ ਬਾਹਾਂ ਖੜ੍ਹੀਆਂ ਹੋ ਗਈਆਂ ਜੀ, ਤੇ ਆਰ ਐਸ ਐਸ ਵਾਲੇ ਕਰ ਰਹੇ, ਦੂਜਾ ਕਰ ਰਹੇ, ਅਸੀਂ ਸੁਚੇਤ ਕਿਉਂ ਨਹੀਂ ਹੁੰਦੇ? ਉਹ ਦੋ ਸਿੱਖ ਨੇ, ਬਾਬਾ ਬੋਤਾ ਸਿੰਘ, ਬਾਬਾ ਗਰਜਾ ਸਿੰਘ, ਸਾਰੀ ਸਰਕਾਰ ਨੂੰ ਹਿਲਾ ਕੇ ਰੱਖ ਦਿੰਦੇ ਨੇ। ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਭਾਵੇਂ ਉਹ ਨਾਲ ਟਕਸਾਲ ਸਾਰੀ ਸੀ, ਪਰ ਉਹਨਾਂ ਇਕੱਲਿਆਂ ਦਾ ਇੰਨਾ ਭੈ ਸੀ। ਅੱਜ ਅਨਾਉਂਸ ਕਰਦੀ ਵੀ ਇੱਥੇ ਉਹਨਾਂ ਨੇ ਆਉਣਾ, ਨਹੀਂ ਸ਼ਹੀਦ ਹੋਏ ਤੁਹਾਨੂੰ ਇੱਥੇ ਰਹਿਣ ਲਈ ਜਗ੍ਹਾ ਨਹੀਂ ਮਿਲਣੀ, ਸਾਰੇ ਥਾਵਾਂ 'ਤੇ ਪੁਲਿਸ ਹੋਵੇਗੀ, ਤੁਸੀਂ ਝੂਠਾ ਹੀ ਕਹਿ ਦਿਓ, ਲਾ ਦਿਓ ਇਸ਼ਤਿਹਾਰ ਵੀ ਉਹਨਾਂ ਨੇ ਆਉਣਾ ਇੱਥੇ ਸਾਡੇ ਗੁਰਦੁਆਰੇ ਕਥਾ ਕਰਨਗੇ ਉਹ। ਇੰਨਾ ਭੈ ਅਜੇ ਵੀ ਸਰਕਾਰ ਦੇ ਮਨ ਵਿੱਚ ਹੈ। ਪਰ ਤੁਹਾਡਾ ਸਾਡਾ ਕਿ ਨਹੀਂ, ਰੋਜ਼ ਸਾਡੇ ਗੁਰੂ ਨੂੰ ਤਰ੍ਹਾਂ ਤਰ੍ਹਾਂ ਦੇ ਤਰੀਕਿਆਂ ਦੇ ਨਾਲ ਬੇਅਦਬ ਕਰਕੇ ਸਾਨੂੰ ਮਜਬੂਰ ਕੀਤਾ ਜਾ ਰਿਹਾ ਲੜਨ ਵਾਸਤੇ। ਸਤਿਗੁਰਾਂ ਆਖਿਆ ਸੀ ਸੱਚੀ ਮੁੱਚੀ ਖਾਲਸਾ ਇਹੋ ਜਿਹਾ ਬਣੇ ਜਿਹੜਾ ਰੱਬ ਹੋਵੇ, ਜਿਹਦੇ ਤੋਂ ਦੁਨੀਆ ਪਿਆਰ ਵੀ ਕਰੇ ਤੇ ਜਿਹਦਾ ਭੈ ਵੀ ਰੱਖੇ ਵੀ ਜੇ ਇਹਨਾਂ ਨਾਲ ਉੱਚੀ ਅੱਖ ਨਾਲ ਵੇਖਿਆ ਨਾ ਸਾਨੂੰ ਜਿਉਂਦੇ ਨਹੀਂ ਛੱਡਣਾ। ਪਰ ਅੱਜ ਨਹੀਂ, ਅੱਜ ਬੜੀ ਛੇਤੀ ਹਰ ਇੱਕ ਵਿਅਕਤੀ ਚਾਹੁੰਦਾ ਥੋੜ੍ਹੀ ਜਿਹੀ ਗੱਲਬਾਤ ਹੋਵੇ, ਇਕੱਲਾ ਸਿੱਖ ਮਿਲੇ ਤੇ ਅਗਲਾ ਦਸਤਾਰ ਨੂੰ ਹੱਥ ਪਾ ਲੈਂਦਾ, ਨਹੀਂ ਤੇ ਸਾਡੀ ਦਸਤਾਰ ਵੱਲ ਵੇਖਣ ਦਾ ਤਹੱਈਆ ਨਹੀਂ ਸੀ ਕਿਸੇ ਦਾ। ਕਾਰਨ ਕੀ ਹੈ? ਅਸੀਂ ਜੋ ਕੁਝ ਸਾਨੂੰ ਗੁਰੂ ਨੇ ਬਣਾਇਆ ਉਹ ਨਹੀਂ ਬਣ ਸਕੇ। ਮਨ ਵਿੱਚ ਰੋਸ ਸਾਹਿਬਜ਼ਾਦਾ ਅਜੀਤ ਸਿੰਘ ਜੀ ਕਰ ਰਹੇ ਨੇ ਵੀ ਇਹਨਾਂ ਝੂਠੀਆਂ ਕਸਮਾਂ ਖਾਧੀਆਂ ਨੇ, ਗਲਤ ਕੀਤਾ ਸਾਡੇ ਨਾਲ। ਫਿਰ ਇਤਿਹਾਸਕਾਰ ਕਹਿੰਦਾ ਵੀਰ ਰਸ ਵਿੱਚ ਆ ਕੇ ਜਦੋਂ ਤੀਰ ਖਤਮ ਹੋ ਗਏ, ਗਹੀ ਸੰਗ ਕਰ ਬਿਖੈ ਦੌਰ ਕਰ ਅੰਗ ਪਰੋਏ, ਸੀਸ ਮਾਸ ਜਿਮ ਬੇਦ ਅਗਨ ਪਰ ਭੁੰਜਤ ਕੋਏ। ਆਪਣੀ ਤਲਵਾਰ ਨੂੰ ਮਿਆਨ ਚੋਂ ਬਾਹਰ ਕੱਢਿਆ ਬਾਬਾ ਅਜੀਤ ਸਿੰਘ ਜੀ ਨੇ, ਦੁਸ਼ਮਣ ਦੇ ਆਹੂ ਲਾ ਦਿੱਤੇ, ਇੱਕ ਇੱਕ ਸਰੀਰ ਦੇ ਅਨੰਤ ਟੁਕੜੇ ਕਰਦੇ ਨੇ ਤੇ ਅੱਗੇ ਵਧਦੇ ਜਾ ਰਹੇ ਨੇ। ਦੁਸ਼ਮਣ ਦੇ ਸਿਪਾਹੀ ਬੜਾ ਭੈ ਕਰ ਰਹੇ ਨੇ, ਬਹੁਤ ਜ਼ਿਆਦਾ ਡਰ ਰਹੇ ਹਨ। ਗਣ ਮਾਰ ਮਾਰ ਗੇਰਤ ਫਿਰਤ ਫੋਰਤ ਛਾਤੀ ਤੁੰਡ ਅਰ, ਇਮ ਪਾਇ ਧੂਮ ਰਣ ਭੂਮ ਮੈਂ ਘਾਇਲ ਭੂਮਤ ਝੂਮ ਗੈਰ। ਇਤਿਹਾਸਕਾਰ ਕਹਿੰਦਾ ਬਹੁਤ ਸਾਰੇ ਵਾਰ ਕਰਦੇ ਨੇ ਤੇ ਘੁੰਮ ਰਹੇ ਨੇ, ਕਿਸੇ ਦੀ ਛਾਤੀ ਪਾੜ ਕੇ ਰੱਖ ਦਿੱਤੀ, ਕਿਸੇ ਦਾ ਸਿਰ ਜਿਹੜਾ ਸੀ ਧੜ ਤੋਂ ਅਲੱਗ ਕਰ ਦਿੱਤਾ ਤੇ ਘੁੰਮਦੇ ਹੋਏ ਡਿੱਗਦੇ ਨੇ ਘੋੜਿਆਂ ਤੋਂ ਦੁਸ਼ਮਣ ਥੱਲੇ। ਪੈਦਲ ਨਹੀਂ ਆ ਰਹੇ ਕਿਉਂਕਿ ਲਾਸ਼ਾਂ ਦਾ ਢੇਰ ਬੜਾ ਵੱਡਾ ਸੀ। ਘੋੜਾ ਭਜਾ ਕੇ ਆਉਂਦੇ ਨੇ, ਘੋੜਾ ਵੀ ਡਿੱਗ ਜਾਂਦਾ, ਆਪ ਵੀ ਡਿੱਗ ਜਾਂਦੇ ਨੇ, ਘੁਮਾਟਣੀਆਂ ਖਾਂਦੇ ਨੇ। ਦੂਜੇ ਵੇਖ ਵੇਖ ਕੇ ਬਾਬਾ ਅਜੀਤ ਸਿੰਘ ਜੀ ਨੇ ਦੁਸ਼ਮਣ ਦੇ ਸਿਪਾਹੀਆਂ ਦੀ ਦਸ਼ਾ ਇਹੋ ਜਿਹੀ ਕਰ ਦਿੱਤੀ, ਜਿਸ ਸਿਪਾਹੀ ਨੇ ਇੱਕ ਨੂੰ ਮਰਦਿਆਂ ਵੇਖਿਆ ਉਹ ਪਿੱਛੇ ਦੁਬਾਰੇ ਵਾਰ ਕਰਨ ਵਾਸਤੇ ਨਹੀਂ ਆਇਆ। ਨਵੇਂ ਆਏ ਨੇ, ਉਹਨੇ ਵੇਖਿਆ ਵੀ ਇਹਦੇ ਤੋਂ ਦੂਰ ਹੋ ਜਾਓ, ਇਹਦੇ ਸਾਹਮਣੇ ਆਪਾਂ ਨਹੀਂ ਅੜ ਸਕਦੇ। ਭਾਵੇਂ ਲੱਖਾਂ ਸੂਬੇਦਾਰ ਪੁਕਾਰਦੇ ਰਹੇ, ਕੀ ਕਰ ਰਹੇ ਹੋ, ਕਿਉਂ ਨਹੀਂ ਸੰਭਾਲ ਰਹੇ, ਪਰ ਉਹਨਾਂ ਦਾ ਵਾਹ ਨਹੀਂ ਸੀ ਚੱਲਦਾ।
ਪਿਖ ਤੁਰਕਨ ਕਰ ਦੌਰ ਆਏ, ਚਹੁ ਫੇਰ ਘੇਰ ਲਈਏ, ਮਾਰ ਮਾਰ ਕਰ ਰੋ ਸਭਨ ਤਬ ਸ਼ਸਤਰ ਹਰਨ ਹਤਨ ਕੀਏ। ਰੌਲਾ ਪੈ ਗਿਆ ਜੀ ਵੀ ਇਹਨਾਂ ਦੇ ਹਥਿਆਰ ਖਤਮ ਹੋ ਗਏ ਨੇ, ਇਕੱਲੀ ਇਹਨਾਂ ਦੇ ਹੱਥਾਂ 'ਚ ਕਿਰਪਾਨ ਰਹਿ ਗਈ, ਆਰਡਰ ਸਾਰੇ ਇਹਨੂੰ ਘੇਰ ਲਓ। ਪੰਜ ਸਿੱਖ ਸਹਾਇਤਾ ਕਰ ਰਹੇ ਸਨ, ਦੂਰੋਂ ਰੋਕ ਰਹੇ ਸਨ ਦੁਸ਼ਮਣ ਦੀ ਸੈਨਾ ਨੂੰ, ਮਾਰ ਮੁਕਾ ਰਹੇ ਸਨ। ਇੱਕਦਮ ਇਤਿਹਾਸਕਾਰ ਕਹਿੰਦੇ ਨੇ ਬਹੁਤ ਵੱਡਾ ਘੇਰਾ ਪੈ ਗਿਆ, ਚਾਰੇ ਪਾਸਿਓਂ ਗੁਰੂ ਸੁਪੁੱਤਰ ਨੂੰ ਇਸ ਸੈਨਾ ਨੇ ਘੇਰਿਆ ਵੀ ਮਾਰ ਦਿਓ, ਮਾਰ ਦਿਓ, ਮਾਰ ਮਾਰ ਕਰ ਰੌਰ ਸਭਨ ਤਬ ਸ਼ਸਤਰ ਹਤਨ ਕੀਏ। ਇੱਕਦਮ ਆਪਣੇ ਸ਼ਸਤਰਾਂ ਦੇ ਵਾਰ ਕਰਦੇ ਨੇ। ਪੰਚੋ ਸਿੰਘਣ ਦੇਖ ਸੰਗ ਗੁਰ ਸੁਤ ਕੋ ਗਹਿ ਗਹਿ ਪਹੁੰਚਤ ਹੱਥ ਹਥਿਆਰ ਰਿਪਨ ਕੀ ਦਿਸ਼ ਕੋ ਲਹਿ। ਜਦੋਂ ਪੰਜਾਂ ਸਿੰਘਾਂ ਨੇ ਸੁਣਿਆ ਕਿ ਗੁਰੂ ਸੁਪੁੱਤਰ ਦੇ ਨਾਲ ਸ਼ਸਤਰ ਫੜ ਫੜ ਕੇ ਉਹ ਫਿਰ ਉਹਨਾਂ ਦੀ ਸਹਾਇਤਾ ਵਾਸਤੇ ਗਏ। ਸਤਿਗੁਰੂ ਆਪ ਤਾਲ ਤੀਰ ਛੱਡਦੇ ਸਨ, ਪਰ ਜਦੋਂ ਦੁਸ਼ਮਣ ਦੀ ਸੈਨਾ ਦਾ ਘੇਰਾ ਵੱਡਾ ਹੋ ਗਿਆ, ਪੰਜਾਂ ਸਿੰਘਾਂ ਨੇ ਨੇੜੇ ਹੋ ਕੇ ਸਹਾਇਤਾ ਕਰਨੀ ਚਾਹੀ। ਇਹਨਾਂ ਦੀ ਸੈਨਾ ਇੰਨੀ ਜ਼ਿਆਦਾ ਸੀ। ਵਾਰ-ਵਾਰ ਇੱਕ ਗੱਲ ਦਾ ਜ਼ਿਕਰ ਮੈਂ ਦੁਹਰਾਨਾ ਵੀ ਜਦੋਂ ਇਹਨਾਂ ਸ਼ੁਰੂਆਤ ਕੀਤੀ ਤੇ ਇਹਨਾਂ ਦੇ ਜਰਨੈਲ ਕਹਿੰਦੇ ਸਨ, ਦੱਸਣ ਵਾਲਾ ਸੂਹੀਆ ਕਹਿੰਦਾ ਵੀ ਜੇ ਤੁਹਾਡੇ ਬਾਜੂਆਂ 'ਚੋਂ ਦਮ ਹੈ ਨਾ, ਤੇ ਭਾਵੇਂ ਪੌੜੀਆਂ ਲਾ ਲਓ, ਭਾਵੇਂ ਇੱਕ ਦੂਜੇ ਦੇ ਉੱਤੇ ਚੜ੍ਹ ਕੇ ਲਾਈਨ ਬਣਾ ਲਓ, ਬਸ ਦੋ ਦੋ ਮੁੱਠਾਂ ਮਿੱਟੀ ਦੀਆਂ ਸੁੱਟ ਦਿਓ ਜਾ ਕੇ, ਥੱਲੇ ਦੱਬੇ ਜਾਣਗੇ, ਇੰਨੇ ਕੁ ਸਿੰਘ ਨੇ ਬਸ। ਪਰ ਜਦੋਂ ਹਜ਼ਾਰਾਂ ਦਾ ਨਹੀਂ ਲੱਖਾਂ ਸੈਨਿਕਾਂ ਦਾ ਮੈਦਾਨੇ ਜੰਗ ਵਿੱਚ ਘਾਣ ਹੋ ਗਿਆ, ਮੌਤ ਦੇ ਮੂੰਹ ਪੈ ਗਏ, ਬਹੁਤ ਵੱਡਾ ਦਰਿਆ ਖੂਨ ਦਾ ਚੱਲਿਆ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ। ਖੂਨ ਦੇ ਨਾਲ ਲੱਥ-ਪੱਥ ਇਹਨਾਂ ਦੀਆਂ ਲਾਸ਼ਾਂ ਪਈਆਂ ਨੇ, ਇਸ ਤਰ੍ਹਾਂ ਢੇਰ ਲੱਗੇ ਜਿਵੇਂ ਬੋਰੀਆਂ ਭਰ ਭਰ ਕਿਸੇ ਨੇ ਟਾਲ ਲਾਏ ਹੁੰਦੇ ਹਨ। ਇਹਦੀਆਂ ਲਾਸ਼ਾਂ ਸਨ, ਜੇ ਲਾਸ਼ਾਂ ਜੋੜ ਕੇ ਗੜ੍ਹੀ ਦੀ ਕੰਧ ਨਾਲ ਲਾ ਦਿੰਦੇ ਤੇ ਉੱਤੇ ਚੜ੍ਹ ਸਕਦੇ ਸਨ, ਪਰ ਸਾਹਮਣੇ ਸਤਿਗੁਰੂ ਇਹਨਾਂ ਨੂੰ ਨੇੜੇ ਢੁਕਣ ਨਹੀਂ ਸੀ ਦਿੰਦੇ। ਸਿੰਘਾਂ ਨੇ ਕੀਤੀ ਸਹਾਇਤਾ, ਨੇੜੇ ਪਹੁੰਚ ਕੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਲਾਲ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦੀ ਸਹਾਇਤਾ ਕੀਤੀ। ਪਹੁੰਚਤ ਹੱਥ ਹਥਿਆਰ ਰਿਪਨ ਕੀ ਦਿਸ਼ ਕੋ ਲਹਿ, ਕਰ ਕਰਾ ਚੁਲ ਸਾਂਗਣ ਧਰੇ ਅਧਿਕ ਸੀਘਰਤਾ ਧਰਤ ਤਣ। ਜਨ ਨਿਰਭੈ ਕੇਹਰੀ ਫਿਰਤ ਹਮਸਤ ਦੁਰਦ ਕੋ ਦੇਖ ਗਣ। ਇਤਿਹਾਸਕਾਰ ਕਹਿੰਦਾ ਵੀ ਇਹ ਤੇ ਮਸਤ ਹਾਥੀਆਂ ਦੇ ਸਮੂਹ ਨੂੰ ਵੇਖ ਕੇ ਜਿਵੇਂ ਸ਼ੇਰ ਜਿਹੜਾ ਉਹਦੀ ਵੀ ਵਾਹ ਨਹੀਂ ਚੱਲਦੀ। ਉਹਨੂੰ ਜਦੋਂ ਘੇਰਾ ਪਾਉਂਦੇ ਨੇ ਮਸਤ ਹਾਥੀ, ਉਹ ਵੀ ਹੈਰਾਨ ਹੋ ਜਾਂਦਾ। ਜਨ ਨਿਰਭੈ ਕੇਰੀ ਫਿਰਤ ਹੈ ਮਸਤ ਦੁਰਦ ਕੋ ਦੇਖ ਗਣ। ਜਿਵੇਂ ਸ਼ੇਰ ਫਿਰਦਾ ਨਾ, ਮਸਤ ਹਾਥੀ ਆਉਂਦੇ ਨੇ, ਇਹ ਬੜੀ ਵੀਰਤਾ ਲੈ ਕੇ ਆਏ ਸਾਰੇ ਦੁਸ਼ਮਣ। ਮਸਤ ਹਾਥੀਆਂ ਦੀ ਨਿਆਂ ਵੀ ਹੁਣ ਨਹੀਂ ਛੱਡਣਾ। ਸਿੰਘਾਂ ਨੇ ਵੀ ਆਪਣੇ ਕਿਰਪਾਨ, ਆਪਣੇ ਨੇਜੇ ਭਾਲੇ, ਜੋ ਵੀ ਸ਼ਸਤਰ ਉਹਨਾਂ ਦੇ ਕੋਲ ਸੀ ਕੱਢ ਲਏ। ਬੜੀ ਤੇਜ਼ ਦੁਸ਼ਮਣ ਦੀ ਸੈਨਾ ਨੂੰ ਮਾਰ ਰਹੇ ਨੇ, ਪਰ ਉਹ ਘੇਰਾ ਨਾ ਤੋੜ ਸਕੇ। ਤਬ ਅਜੀਤ ਸਿੰਘ ਬੀਰ ਸੰਗ ਕਰ ਧਰ ਵਿਚਰੰਤਾ, ਮਨੋ ਘਟਾ ਵਿੱਚ ਦੀਪੈ ਚੰਚਲ ਚਮਕ ਚੁਭੰਤਾ। ਗੁਰੂ ਸੁਪੁੱਤਰ ਇਸ ਤਰ੍ਹਾਂ ਆਪਣੀ ਤਲਵਾਰ ਦੇ ਨਾਲ ਇਹਨਾਂ ਦੇ ਆਹੂ ਲਾਹ ਰਿਹਾ ਹੈ, ਜਿਵੇਂ ਆਕਾਸ਼ ਤੇ ਸੈਨਾ ਦੀ, ਆਕਾਸ਼ ਤੇ ਕਾਲੀ ਘਟਾ ਛਾਂਦੀ, ਇਸ ਤਰ੍ਹਾਂ ਸੈਨਾ ਦੀ ਕਾਲੀ ਘਟਾ ਹੈ। ਉਹ ਆਪਣੇ ਸ਼ਸਤਰ ਲੈ ਕੇ ਬਾਬਾ ਸਾਹਿਬ ਨੂੰ ਘੇਰ ਕੇ ਬੈਠੇ ਨੇ। ਉਹਨਾਂ ਦੀ ਤਲਵਾਰ ਬਿਜਲੀ ਦੀ ਚਮਕ ਦੀ ਤਰ੍ਹਾਂ ਇਹਨਾਂ ਨੂੰ ਮਾਰ ਮਾਰ ਕੇ ਧਰਤੀ ਤੇ ਸੁੱਟ ਰਹੀ ਹੈ। ਜਿਸ ਕੇ ਮਾਰ ਤੁਸਾਏ ਸ਼ਿਖਰ ਹੀ ਤਿਸ ਉਥਲੰਤਾ, ਲੇਤਨ ਆਕਾਸ਼ ਪ੍ਰਕਾਸ਼ ਮਹਾ ਬਲ ਕਰ ਬਲਵੰਤਾ। ਜਿਹੜਾ ਨੇੜੇ ਆਉਂਦਾ ਹੈ ਉਹਨੂੰ ਮਾਰ ਮੁਕਾਉਂਦੇ ਨੇ, ਜਿਉਂਦਾ ਨਹੀਂ ਛੱਡਦੇ। ਜਨ ਕੈਰਵਾਨ ਮੈਂ ਰੁਕ ਗਇਓ ਚਕਾਵੋ ਭੇਦਨ ਕਰਿਓ, ਅਬ ਮੰਨਿਆ ਸ਼ਤਰਗਨ ਛੇਦ ਕਰ ਛਿੰਨ ਭਿੰਨ ਸ਼ਤਰਨ ਦਰਿਓ। ਕਵੀ ਜੀ ਨੇ ਆਪਣੀਆਂ ਹਿੰਦੂ ਮਤ ਦੀਆਂ ਕਥਾਵਾਂ ਜਿਹੜੀਆਂ ਨੇ ਉਹਨਾਂ ਨੂੰ ਆਧਾਰ ਬਣਾ ਕੇ ਫਿਰ ਉਦਾਹਰਣ ਦਿੱਤੇ। ਸਤਿਗੁਰਾਂ ਦੇ ਸੁਪੁੱਤਰ ਦੀ ਜਦੋਂ ਇਹਨਾਂ ਦੇ ਨਾਲ ਭੇੜ ਹੁੰਦੀ ਹੈ, ਚੱਕਰਬਾਹੂ ਇੱਕ ਪ੍ਰਕਾਰ ਦੀ ਸਿਪਾਹ ਦੀ ਫੌਜ ਰਚਨਾ ਵਿੱਚ ਫਸਿਆ ਵੈਰੀ ਨਿਕਲ ਨਹੀਂ ਸਕਦਾ। ਦਰਬਾਰ ਸਾਹਿਬ ਜੀ ਦੀ ਪਰਿਕਰਮਾ ਵਿੱਚ ਇੱਕ ਨਕਸ਼ਾ ਸੰਗ ਮਰਮਰ ਵਿੱਚ ਉਕਰਿਆ ਹੋਇਆ ਹੈ ਚੱਕਰਵਿਊਹ ਦਾ। ਹੁਣ ਇਤਿਹਾਸਕਾਰ ਕਹਿੰਦਾ ਭਾਈ ਸੰਤੋਖ ਸਿੰਘ ਜੀ ਵੀ ਇਹ ਸੈਨਾ ਦਾ ਚੱਕਰਵਿਊਹ ਬਣ ਗਿਆ, ਇਹਦੇ ਵਿੱਚ ਸਾਹਿਬਜ਼ਾਦਾ ਅਜੀਤ ਸਿੰਘ ਜੀ ਘਿਰ ਗਏ ਨੇ। ਪਰ ਉਸ ਚੱਕਰਵਿਊਹ ਦੇ ਵਿੱਚ ਅਭਿਮਨਿਊ ਜਿਹੜਾ ਉਹ ਵੈਰੀਆਂ ਜਾਂ ਕੈਰਵਾਂ ਦੇ ਸਮੂਹ ਛੇਦਨ ਕੀਤੇ ਤੇ ਛਤਰੀਆਂ ਜਾਂ ਛਤਰਧਾਰੀਆਂ ਨੂੰ ਦਲਦੇ ਹੋਏ ਛਿੰਨ ਭਿੰਨ ਕੀਤਾ, ਟੁਕੜੇ ਟੁਕੜੇ ਕੀਤਾ। ਇਸੇ ਤਰ੍ਹਾਂ ਗੁਰੂ ਸੁਪੁੱਤਰ ਨੇ ਆਲੇ ਦੁਆਲੇ ਆਏ ਵੈਰੀ ਦਾ ਘੇਰਾ ਜਿਹੜਾ ਸੀ ਇੱਕ ਵਾਰੀ ਤੋੜ ਦਿੱਤਾ, ਆਪਣੀ ਤਲਵਾਰ ਨੂੰ ਇਹਨਾਂ ਤੇ ਚਲਾਇਆ ਵੀ ਘੇਰਾ ਟੁੱਟ ਗਿਆ। ਹੈਰਾਨ ਰਹਿ ਗਏ। ਇੱਕ ਪੱਟ ਬਖਤਰ ਸਹਿਤ ਮਾਰ ਤਹਿ ਸੰਗ ਧਸਾਈ, ਰਹੀ ਨਾ ਅਟਕੀ ਕਹੂੰ ਓਜ ਤੇ ਪਾਰ ਪਰਾਈ। ਜਿਹੜੇ ਸਿਪਾਹੀ ਨੂੰ ਉਹਨਾਂ ਨੇ ਆਪਣੀ ਤਲਵਾਰ ਮਾਰੀ, ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ।
ਪਰ ਇੱਕ ਸਿਪਾਹੀ ਨੇ ਸਾਹਿਬਾਂ ਦੇ ਸੁਪੁੱਤਰ ਵੱਲ ਆਪਣੀ ਸਾਂਗ ਤੇਜ਼ ਤਰਾਰ ਤਰੀਕੇ ਨਾਲ ਸਿੱਧੀ, ਉਹਨਾਂ ਦੇ ਸਰੀਰ ਦੇ ਵਿੱਚ ਫਸ ਜਾਂਦੀ ਹੈ, ਵਾਪਸ ਨਹੀਂ ਆਉਂਦੀ। ਲਗੇ ਨਿਕਾਸਨ ਪੁਨੈ ਟੂਟ ਕਰ ਅਰਧ ਰਹੀ ਕਰ ਤਰਛਿਨ, ਤਿਸ ਕੋ ਡਾਰ ਪਰੀ ਕਟ ਨਾਂਗਨ ਸੀ ਧਾਰ। ਤਿਸ ਵੇਲੇ ਧਰਤੀ ਤੇ ਸੁੱਟ ਕੇ ਉਹ ਇਉਂ ਪਈ ਦਿਸਦੀ ਸੀ ਮਾਨੋ ਕੱਟੀ ਹੋਈ ਨਾਗਣੀ ਧਰਤੀ ਤੇ ਪਈ ਹੈ। ਮਾਫ ਕਰਨਾ, ਸਾਹਿਬਜ਼ਾਦਾ ਅਜੀਤ ਸਿੰਘ ਜੀ ਨੇ ਆਪਣੀ ਤਲਵਾਰ ਨੂੰ ਇਸ ਤਰ੍ਹਾਂ ਧਸਾਇਆ, ਉਸ ਦੁਸ਼ਮਣ ਦੇ ਸਰੀਰ ਦੇ ਵਿੱਚ ਰਹਿ ਗਈ, ਅੰਦਰੇ ਤਲਵਾਰ ਟੁੱਟ ਜਾਂਦੀ ਹੈ। ਬਹੁ ਡਾਢਾ ਸਤਰਨ ਬੇਰ ਕਰ ਅਰਧ ਰਹੀ ਬੀਚਹਿ ਬਰੀ, ਗਨ ਦੁਰਜਨ ਟਗ ਹੋਏ ਵਾਰ ਕਰ ਤੋਮਰ ਤੀਰ ਤਰਾਤਰੀ। ਜਦੋਂ ਇਹਨਾਂ ਦੀ ਨਾਗਣੀ ਇਸ ਤਰ੍ਹਾਂ ਵਿੱਚ ਰਹਿ ਗਈ, ਟੁੱਟ ਗਈ, ਬਹੁਤੇ ਦੁਸ਼ਟਾਂ ਨੇ ਨੇੜੇ ਹੋ ਕੇ ਤੋਮਰ ਤੇ ਤਰਾਤਰੀ ਬਹੁਤ ਤੀਰਾਂ ਨਾਲ ਵਾਰ ਕੀਤਾ ਛੇਤੀ ਛੇਤੀ ਵੀ ਹੁਣ ਤੇ ਇਹਨਾਂ ਦੇ ਹੱਥਾਂ ਵਿੱਚ ਤਲਵਾਰ ਵੀ ਨਹੀਂ। ਲਗੇ ਅੰਗ ਮੈਂ ਘਾਵ ਰੁਦਰ ਮੈਂ ਦੀਰਘ ਰੰਗ ਰੇਜ ਕਰ ਪਟ ਪਹਿਰਾਏ, ਸ਼ਰੋਣ ਭਿਖਿਓ ਹਰ ਕੰਤ ਆਚ ਧਰਮ ਛਤਰੀ ਪਾਏ। ਸਤਿਗੁਰਾਂ ਦੇ ਸੁਪੁੱਤਰ ਦੇ ਸਰੀਰ ਤੇ ਇਹਨਾਂ ਇੰਨੇ ਵਾਰ ਕੀਤੇ ਵੀ ਉਹਨਾਂ ਦਾ ਸਾਰਾ ਸਰੀਰ ਜਿਹੜਾ ਖੂਨ ਦੇ ਨਾਲ ਲੱਥ-ਪੱਥ ਹੋ ਗਿਆ, ਸਾਰੇ ਬਸਤਰ ਰੰਗੇ, ਛੇਤੀ ਰੰਗੇ, ਭਾਵ ਗਿੱਲੇ ਗਿੱਲੇ ਰੰਗੇ ਹੋਏ ਕੱਪੜੇ, ਜਿਵੇਂ ਲਲਾਰੀ ਪੱਗਾਂ ਰੰਗ ਕੇ ਪਾਉਂਦਾ, ਇਸ ਤਰ੍ਹਾਂ ਗਿੱਲਾ ਗਿੱਲਾ ਖੂਨ ਨੁਚੜਦਾ। ਪਰ ਅਜੇ ਵੀ ਆਪਣੇ ਤਰੀਕੇ ਦੇ ਨਾਲ ਉਹ ਲੜ ਰਹੇ ਨੇ। ਲੜਦੇ ਲੜਦੇ ਇਹ ਮੈਦਾਨੇ ਜੰਗ ਵਿੱਚ ਸ਼ਹੀਦ ਕਿਵੇਂ ਹੁੰਦੇ ਹਨ, ਇਹ ਆਪ ਕੱਲ੍ਹ ਦੇ ਪ੍ਰਸੰਗ ਵਿੱਚ ਸਰਵਣ ਕਰਿਓ। ਫਿਰ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਜੰਗ ਕਰਦੇ ਨੇ। ਸਤਿਗੁਰਾਂ ਦੇ ਸੁਪੁੱਤਰਾਂ ਨੇ, ਸਿੱਖਾਂ ਨੇ ਇਹਨਾਂ ਦਾ ਸੰਪੂਰਨ ਘਾਣ ਕਿਵੇਂ ਮਚਾਇਆ, ਆਪਾਂ ਇਹ ਪੂਰਾ ਪ੍ਰਸੰਗ ਹੌਲੀ ਹੌਲੀ ਵਾਚਣਾ ਹੈ। ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ।
ਸਭ ਪਾਇਆ ਸਹਿਜ ਸੇਤੀ ਮਨ ਟਕੀਆਂ ਬਜਾਈ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਧਰਮੋ ਸਭਾ ਹੋਈ ਤੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰੇ ਆਨੰਦ ਕਰ ਹਮਾਰੇ।
ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਣਾ।
ਅੰਮ੍ਰਿਤ ਕਰ ਉਪਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਕਲਾ ਸਮਰੱਥ ਸੁਆਮੀ, ਸੋ ਕਿਉ ਮਨੁ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੈ।
ਮਨ ਮੇਰੇ ਸੁਖ ਲੈ ਜਿਤੇ ਸੁਖ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਨ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਤੇਰਾ ਤਿਨ
ਹਰ ਸ਼ਾਨ ਸੁਖ ਮਨ ਆਇ ਵਸਿਆ, ਜਿਨ ਇੱਛਾ ਸਭ ਪੁਜਾਈਆਂ।
ਸਭ
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਵਾਜੇ
ਮਨ ਮੇਰਾ ਸੁਆਮੀ ਕਰ ਸੁਆਮੀ ਸ਼ਬਦ ਵਾਜੇ ਕਲਾਂ
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਪਾਇਆ ਤੁਝੇ ਨਾਮ ਅਕੇਲਾ।
ਕਹਿ ਨਾਨਕ ਤਾਸ ਕੋ ਆਤਤ ਕਰਨ ਹਦ ਵਾਜੇ। ਆਨੰਦ ਸੁਣੋ ਵੱਡ ਭਾਗੀ ਹੋ ਸਗਲ ਮਨੋਰਥ। ਪਾਰ ਬ੍ਰਹਮ ਪ੍ਰਭ ਪਾਇਆ ਉਤਰੇ।
ਸਗਲ ਵਿਸੂਰੇ।
ਦੂਖ ਰੋਗ ਸੰਤਾਪ ਉਤਰੇ ਸੁਣੀ।
ਸੱਚੀ ਬਾਣੀ।
ਸੰਤ ਸਾਜਨ ਭਏ ਸਰਸੇ ਪੂਰੇ। ਸੁਣਤੇ ਪੁਨੀਤ ਕਹਤੇ ਪਵਿੱਤ ਸਤਿਗੁਰ। ਬਿਨਵੰਤ ਨਾਨਕ ਗੁਰ ਚਰਨ ਲਾਗੇ। ਪਵਨ ਗੁਰੂ ਪਾਣੀ ਪਿਤਾ ਮਾਤਾ। ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ। ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ। ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ।